ਸੱਚ ਭਾਨੇ ਨੂੰ ਭਾਲੇ ਤੈਨੂੰ ਮਸੀਹ ਕੌਮ ਦਾ ਤੂੰ ਜਿਹੜੀ ਕੱਲ ਜਿਹੜੀ ਹਰਕਤ ਕੀਤੀ ਆ ਮੀਡੀਆ ਦੇ ਵਿੱਚ ਆ ਕੇ ਪਰਸੋਂ ਜਿਹੜੀ ਵੀ ਤੂੰ ਹਰਕਤ ਕੀਤੀ ਆ ਇਹਨਾਂ ਖਰਕਤ ਤੇਰੀ ਜਿਹੜੀ ਆ ਨਫਾਕ ਹਰਕਤ ਨੂੰ ਮਸੀਹ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ ਕਿਉਂਕਿ ਮਸੀਹ ਕੌਮ ਕੋਈ ਸੁੱਤੀ ਕੌਮ ਨਹੀਂ ਆ ਮਸੀਹ ਕੌਮ ਦਾ ਇਤਿਹਾਸ ਪੜਲਾ ਜਾ ਕੇ ਜਿਹੜਾ ਪੁਰਾਣਾ ਇਤਿਹਾਸ ਜਿਹੜਾ ਆ ਮਸੀਹ ਕੌਮ ਸ਼ੇਰਾਂ ਦੀ ਕੌਮ ਆ ਔਰ ਮਸੀਹ ਕੌਮ ਨੇ ਹਮੇਸ਼ਾ ਹੀ ਆਪਣੇ ਵਿਅਾਰੀਆਂ ਦੀਆਂ ਜਿਹੜੀਆਂ ਆ ਉਹਨਾਂ ਨੂੰ ਪੈਰਾਂ ਦੀ ਚੌਂਕੀ ਬਣਾ ਕੇ ਰੱਖਿਆ ਆ ਲੇਕਿਨ ਸਾਡਾ ਜਿਹੜਾ ਪਵਿੱਤਰ ਗ੍ਰੰਥ ਆ ਜਿਹੜਾ ਪਵਿੱਤਰ ਬਾਈਬਲ ਆ ਉਹ ਸਾਨੂੰ ਹੋਣੇ ਜਿਹੜਾ ਕੀ ਆ ਤਲਵਾਰਾਂ ਨਾਲ ਲੜਨ ਦੀ ਆਗਿਆ ਨਹੀਂ ਦਿੰਦਾ ਤਲਵਾਰਾਂ ਦੀ ਆਹ ਤਰ ਤਲਵਾਰਾਂ ਨਾਲ ਲੜਨ ਦੀ ਆਗਿਆ ਨਹੀਂ ਦਿੰਦਾ ਇਹ ਕਰਕੇ ਅਸੀਂ ਤੈਨੂੰ ਅਲਟੀਮੇਟਮ ਦਿੱਤੇ ਆ ਔਰ ਪ੍ਰਸ਼ਾਸਨ ਦੇ ਗਾੜੀਆਂ ਕਾ ਮੰਗ ਵੀ ਕਰਦੇ ਆ ਕਿ ਪ੍ਰਸ਼ਾਸਨ ਦੇ ਗਾੜੀਆਂ ਦੀ ਸਾਡੀ ਮੰਗ ਆ ਕਿ ਇਹਨੇ ਖੱਚ ਬੰਦੇ ਨੇ ਜਿਹੜੀ ਇਹ ਮੰਦੀ ਹਰਕਤ ਕੀ ਮਾੜੀ ਹਰਕਤ ਕੀਤੀ ਆ ਇਹ ਪ੍ਰਸ਼ਾਸਨਕਾਰੀ ਮੰਗ ਕਰਦੇ ਆ ਕਿ ਇਸ ਬੰਦੇ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ ਔਰ ਮੁਸੀਕ ਆਉਂਦੇ ਯਰੇ ਹਲੁੰਦਰੇ ਜਿਹੜੇ ਜਿਹੜੇ ਉਹਨਾਂ ਦੇ ਬਾਲਜੇ ਨੂੰ ਜਿਹੜੀ ਅੱਖਾਂ ਤੇ ਪਾਈ ਜਾਏ ਸਾਰਿਆਂ ਨੂੰ ਜੀ ਆ ਕਿ ਪਿਛਲੇ ਦਿਨਾਂ ਸਾਡੇ ਬਹੁਤ ਹੀ ਆਦਰਯੋਗ ਪਾਸਟਰ ਅੰਕੜੋਲਾ ਜੀ ਉਹਨਾਂ ਦੀ ਪਤਨੀ ਸੋਨੀਆ ਜੀ ਜਿਹਨਾਂ ਦੇ ਖਿਲਾਫ ਆ ਕੋ ਸ਼ਾਂਤੀ ਅੰਸਰਾਂ ਨੇ ਪਤਲਾ ਬਣਾ ਕੇ ਗੁੱਥਣਾੜੇ ਵੱਲ ਕੁੱਟਿਆ ਪਰ ਬਹੁਤ ਹੀ ਮੰਦ ਪਾ ਕੇ ਗਾਲਿਆ ਮੈਂ ਦੱਸਣਾ ਚਾਹੁੰਦਾ ਏ ਮਸੀਹ ਕੌਮ ਇੱਕ ਸ਼ਾਂਤੀ ਵਾਲੀ ਕੌਮ ਹੈ ਪਰ ਜੇ ਇਹਨੂੰ ਸ਼ਾਂਤੀ ਚ ਨਾ ਰਹਿਣ ਦਿੱਤਾ ਤੇ ਇਹਨੂੰ ਛੜਕਾਂ ਤੇ ਆਪਣਾ ਉਹਨਾ ਪਏਗਾ ਮੈਂ ਦੱਸਣਾ ਚਾਹੁੰਦਾ ਕਈ ਆ ਲੱਲੂ ਪੰਜੂਰਦੇ ਨੇ ਇਹ ਕ੍ਰਿਸ਼ਨਾਂ ਦਾ ਕੀ ਇਤਿਹਾਸ ਹੈ ਓਏ 144000 ਇੱਕ ਦਿਨ ਤੋਂ ਲੈ ਕੇ ਦੋ ਦੋ ਸਾਲ ਦੇ ਬੱਚੇ ਕਤਲ ਹੋਏ ਸਨ ਮੈਂ ਕੁਰਬਾਨੀਆਂ ਕਰਾਉਣਾ ਏ ਸਾਡਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ ਮਸੀਹ ਕੌਮ ਕੁਰਬਾਨੀਆਂ ਦੇ ਖੜੀ ਹੈ ਕਿ ਜੇ ਕੇ ਨਾ ਪੁੱਛਣਾ ਏ ਤੇ ਸਾਡੇ ਨਾਲ ਟੇਵਟੇ ਗੱਲ ਕਰਾਈ ਦੱਸ ਦਿੰਨੇ ਆ ਇਸ ਕਰਕੇ ਇਹ ਮੱਧ ਭਲੇਖਾ ਰਹਿਣ ਦਿਓ ਕਿ ਇਤਿਹਾਸ ਜਿਹੜਾ ਕ੍ਰਿਸਟਿਅਨ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਆ ਇੱਕ ਮਨਹਾਨ ਸਿਹੜਾ ਇਹ ਤੁਰਿਆ ਫਿਰਦਾ ਪੰਜਾਬ ਬਚਾਓ ਕ੍ਰਿਸਟਿਅਨ ਭਾਈਚਾਰੇ ਨੇ ਪੰਜਾਬ ਨੂੰ ਕਿਹੜਾ ਬਰਬਾਦ ਕੀਤਾ ਏ ਅਸੀਂ ਪੁੱਛਦੇ ਆ ਕ੍ਰਿਸਟਿਅਨ ਭਾਈਚਾਰੇ ਨੇ ਬਰਬਾਦ ਕਰਾਂ ਕੀਤਾ ਬਚਾਓ ਇਹਨਾਂ ਨੇ ਰੱਖਿਅ ਕੀਤੀ ਏ ਲੋਕਾਂ ਨੂੰ ਬਚਾਇਆ ਏ ਇਹਨਾਂ ਨਸ਼ੇ ਵਿੱਚ ਲੋਕ ਨੇ ਅੰਕੜੂਨੇ ਦਾ ਪ੍ਰਚਾਰ ਕਰਕੇ ਉਹਨਾਂ ਨੂੰ ਬਚਾਇਆ ਏ ਜਿਹੜੇ ਬਿਮਾਰ ਨੇ ਸ਼ੈਤਾਨ ਦੇ ਚੱਕਲੇ ਲੋਕੋ ਦੇ ਕੋਲ ਆਏ ਉਥੇ ਆਜ਼ਾਦ ਹੋਏ ਨੇ ਉਹਨੇ ਕਿਹੜਾ ਕੰਮ ਖਰਾਬ ਕੀਤਾ ਜਿਹੜਾ ਇਹ ਮੋਰਚਾ ਖੋਲ ਕੇ ਪੰਜਾਬ ਬਚਾਓ ਉਹਦੇ ਖਿਲਾਫ ਹੋਦੇ ਆ ਉਹ ਦੱਸਣਾ ਚਾਹੁੰਦਾ ਤੁਹਾਡੀ ਕੋ ਨਿੱਜੀ ਰੰਦਚਾ ਉਸ ਗੁੱਪਾ ਨਾ ਕੁੱਤਿਆ ਸਾਹਮਣੇ ਟੇਬਲ ਟੇਕ ਬੈ ਕੇ ਗੱਲ ਕਰ ਤੇ ਉਹ ਜਵਾਬ ਦਈਏ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਮੈਂ ਹੀ ਚਾਹੁੰਦੇ ਆ ਮਾਨ ਤੋਂ ਸਾਡੇ ਐਸਐਸਪੀ ਬਟਾਲਾ ਅਸੀਂ ਇੱਥੇ ਪਰਚਾ ਦਰਜ ਕਰਾਉਣਾ ਚਾਹੁੰਦੇ ਆ ਇਹਨਾਂ ਗਰਦਾਸਪੁਰ ਦੇ ਵਿੱਚ ਔਰ ਤਾਂ ਕਿ ਪਰਚਾ ਹੋਵੇ ਇਹਨਾਂ ਨੂੰ ਸਲਾਕਾ ਦੇ ਪਿੱਛੇ ਗਏ ਅਸੀਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਆ ਪ੍ਰਸ਼ਾਸਨ ਵੀ ਕੰਮ ਕਰਦੇ ਨਹੀਂ ਦੇ ਸਕਦਾ ਏ ਜਿਹੜਾ ਬੰਦਾ ਕੁੱਟਦਾ ਏ ਉਹਨੂੰ ਨੱਥਕਾਉਣੀ ਪਉਂਦੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਆਪਣਾ ਸਿੱਖ ਧਰਮ ਦਾ ਸਤਿਕਾਰ ਕਰਦੇ ਆ ਮੁਸਲਮਾਨ ਧਰਮ ਦਾ ਸਤਿਕਾਰ ਕਰਦੇ ਆ ਔਰ ਸਤਮੁੱਚ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੇ ਇਹ ਲੋਕ ਕਿ ਜੇਕ ਦਿਨ ਕਿਤੇ ਡੱਕਦੇ ਆ ਇਹ ਮਸੀਹੀ ਕੌਮ ਟੱਕੀ ਨਹੀਂ ਰਹੇਗੀ ਅਸੀਂ ਪ੍ਰਚਾਰ ਕਰਦੇ ਆ ਸਚਾਈ ਦਾ ਪ੍ਰਚਾਰ ਕਰਦੇ ਆ ਕਲਾਮ ਚ ਲਿਖਿਆ ਸਚਾਈ ਨੂੰ ਜਾਣੋਗੇ ਸਚਾਈ ਤੁਹਾਨੂੰ ਆਜ਼ਾਦ ਕਰੇਗੀ ਲੋਕ ਸਚਾਈ ਜੁੜ ਕੇ ਸਚਾਈ ਨੂੰ ਵੇਖ ਕੇ ਉਹ ਲੋਕ ਆਉਂਦੇ ਆ ਅਸੀਂ ਇਹਨੂੰ ਸੱਦਣ ਨਹੀਂ ਜਾਂਦੇ ਇਸ ਕਰਕੇ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਗਰਦਾਸਪੁਰ ਐਸਐਸਪੀ ਇਹਨਾਂ ਤੇ ਪਰਚਾ ਦਰਜ ਕਰਕੇ ਸਲਾਕਾ ਪੁਛੇ ਨੂੰ ਆਪਣਾ ਭੇਜਿਆ ਜਾਏ ਇਹ ਨਹੀਂ ਕਹਿੰਦਾ ਹੋਇਆ ਸਮਝਾਉਂਸੀ ਕਿ ਜਿਹੜਾ ਨਾ ਸਿੱਧੂ ਖੋਤੀ ਜੋ ਆਪਣੇ ਆਪ ਨੂੰ ਬਹੁਤ ਸਮਾਜ ਸੇਵੀ ਦਾਦਾ ਔਰ ਬਹੁਤ ਵੱਡਾ ਠੱਗ ਆ ਤੁਸੀਂ ਸਭ ਜਾਣਦੇ ਜੋ ਆਏ ਦਿਨ ਇਹਦੇ ਉੱਤੇ ਠੱਗੀਆਂ ਦੇ ਜਿਹੜੇ ਇਹਨਾਂ ਕੇਸ ਚੋਰੀ ਦਾ ਕੇਸ ਕਿੰਨੇ ਆ ਇਹਨੂੰ ਬੱਕਰੀ ਚੋਰਿਆ ਸੁਣਾਉਣਾ ਔਰ ਤੂੰ ਸੁਣਾ ਸਾਡੇ ਕੋਲ ਚਾਹੁੰਦਾ ਜੋ ਕੁਝ ਅਸੀਂ ਚਾਹੁੰਦੇ ਨਹੀਂ ਸੀ ਕਿ ਅਸੀਂ ਤੇਰਾ ਪਰਦਾ ਫਾਸ਼ ਕਰੀਏ ਪਰ ਤੂੰ ਫਾਸਟ ਜਿਹੜਾ ਨੂੰ ਬਖਾੜਵਾਦ ਕਹਿ ਰਿਹਾ ਵਾ ਉਹ ਖੌਤੀ ਕਹਿ ਰਿਹਾ ਔਰ ਡੇਰੇ ਕਹਿ ਰਿਹਾ ਖੌਤੀ ਡੇਰੇ ਕਹਣਾ ਤੂੰ ਆਪਣੀ ਭੈਣ ਦਾ ਖੁਦ ਜਿਹੜਾ ਇੱਕ ਖੌਤੀ ਜਿਹੜਾ ਦੇਰੇਵਾਦ ਆ ਉੱਥੇ ਤੂੰ ਆਪਣੇ ਨਾਲ ਸਾਥ ਕੀਤਾ ਹੈ ਔਰ ਤੂੰ ਸਾਨੂੰ ਖੁਦਾ ਦੇ ਦਾਸ ਨੂੰ ਖੋਤੀ ਕਹਿ ਰਿਹਾ ਤੈਨੂੰ ਹੱਕ ਨਹੀਂ ਹੈਗਾ ਤੂੰ ਚੋਰ ਠੱਗ ਹੈਗਾ ਔਰ ਤੇਰੇ ਠੱਗਿਆਂ ਦਾ ਜਿਹੜਾ ਕੰਮ ਹੈ ਬਹੁਤ ਸਮਾਂ ਨਹੀਂ ਚੱਲਣਾ ਅਸੀਂ ਤੇਰੇ ਉੱਤੇ ਜ਼ਰੂਰ ਪਰਚਾ ਕਰਾਵਾਂਗੇ ਔਰ ਤੈਨੂੰ ਅੰਦਰ ਜਿਹੜਾ ਵਾ ਸਲਾਖਾਂ ਦੇ ਪਿੱਛੇ ਸੁੱਟਾਂਗੇ ਸਾਰਾ ਜੱਗ ਦੇਖੋ ਜੋ ਵੀ ਸ਼ਬਦ ਭਾਨੇ ਸਦੂ ਨੇ ਬੋਲੇ ਆ ਇਹ ਗਲਤ ਬੋਲੇ ਆ ਔਰ ਇਹ ਚਾਹਦਾ ਵਾ ਵੀ ਕ੍ਰਿਸ਼ਨ ਕਮਿਊਨਿਟੀ ਜਿਹੜੀ ਦਬਾਈ ਜਾਏ ਦਬਾਈ ਨਹੀਂ ਜਾ ਰਹੀ ਇਹ ਪ੍ਰਭੂ ਯਿਸੂ ਮਸੀਹ ਦੇ ਵਿੱਚ ਨਾਮ ਚ ਤਾਂ ਉਠਾਈ ਜਾਣੀਆਂ ਭਾਨਿਆਂ ਇਹ ਕੰਮ ਜਿਹੜਾ ਗਲਤ ਕਰਨਿਆਂ ਤੂੰ ਅਸੀਂ ਕਿਹਾ ਇਹ ਭਾਨਾ ਤੂੰ ਚੋਰ ਆ ਕੋਦੀ ਦਾ ਤੂੰ ਸਾਡੇ ਪਾਸੇ ਜੀ ਤੇ ਇਲਜ਼ਾਮ ਲਾਣਾ ਉਥੇ ਆ ਕੇ ਗਵਾਹੀਆਂ ਸੁਣੋ ਉਹ ਮੁਰਦੇ ਚਿੰਦੇ ਹੁੰਦੇ ਨੇ ਚੱਲ ਲੰਗੜੇ ਚੱਲਦੇ ਨੇ ਅਨੇ ਦੇਖਦੇ ਨੇ ਕਿਤੇ ਕਿਤੇ ਪਰਮੇਸ਼ਰ ਦੇ ਨਾਮ ਦੇ ਵਿੱਚ ਚਮਤਕਾਰ ਹੁੰਦੇ ਨੇ ਉਹ ਖੁਦਾ ਦੇ ਦਸਰ ਨੂੰ ਐਦਾਂ ਨਾ ਕਹੋ ਇਹ ਤੁਹਾਨੂੰ ਲਾਂਦਾ ਪੈਣੀਆ ਇਹ ਪ੍ਰਭੂ ਯਿਸੂ ਅਸੀਂ ਨੇ ਲਾਂਦਾ ਪਾੜੀ ਤੈਨੂੰ ਇਸ ਕਰਕੇ ਮੈਂ ਇਹੋ ਗੱਲ ਕਹਿੰਦਾ ਕਿ ਕਮਿਊਨਿਟੀ ਕਦੀ ਨਹੀਂ ਡੋਵੇਗੀ ਇਹ ਬਲੰਦ ਹੋਏਗੀ ਹallelujah ਹallelujah ਭਾਨਾ ਬੱਕਰੀ ਚੋਰ ਜਿਹੜਾ ਖੱਚ ਬੰਦਾ ਜਿਹਨੇ ਮਸੀਹ ਭਾਵਨਾ ਜਿਹੜੀ ਮਸੀਹ ਕੌਮ ਦੀਆਂ ਭਾਵਨਾ ਨੂੰ ਖੇਚ ਲਈ ਆ ਪਾਸਟਰ ਅੰਗਰੂਲਾ ਜੀ ਤੇ ਸਪਿਰਚੁਅਲ ਬਦਰ ਅੱਜ ਉਹਨਾਂ ਦੇ ਖਿਲਾਫ ਇਹਨਾਂ ਨੇ ਕੁਝ ਗੰਦੀ ਸ਼ਬਦਾਵਲੀ ਬੋਲੀ ਤੇ ਗੰਦੀਆਂ ਗੱਲਾਂ ਕਹੀਆਂ ਮੈਂ ਇੱਕ ਗੱਲ ਭਾਨਿਆ ਤੈਨੂੰ ਕਹਿਣੀ ਚਾਹਨਾ ਭਾਨਿਆ ਮੱਝ ਕੱਢੀ ਪੰਜਾਬ ਚੋਂ ਮਰ ਗਈ ਆ ਤੇ ਜਿਹੜੀਆਂ ਬਚੀਆਂ ਜੂਆਂ ਨੇ ਨਾ ਉਹਨਾਂ ਨੂੰ ਛੇਤਰਾਂ ਦੇ ਨਾਲ ਅਸੀਂ ਮਾਰ ਦੇਾਂਗੇ ਭਾਨਿਆ ਆ ਜਿੰਨਾ ਮਸੀਹ ਸਮਾਜ ਆ ਤਹਾਡੀਆਂ ਕਰਤੂਤਾਂ ਜੇ ਅਸੀਂ ਗਿਣੌਣ ਤੇ ਆ ਗਏ ਬੱਕਰੀ ਚੋਰਾ ਤੇਰੇ ਬਾਰੇ ਸਾਰੇ ਪੰਜਾਬ ਨੂੰ ਪਤਾ ਤੂੰ ਕੀ ਕਰਨਾ ਕਦੀ ਤੂੰ ਕਿਸੇ ਨੂੰ ਡਰਾ ਲਿਆ ਕਦੀ ਧਮਕਾ ਲਿਆ ਮਸੀਹ ਕੌਮ ਡਰਨ ਵਾਲੀ ਕੌਮ ਨਹੀਂਗੀ ਅੱਜ ਤੇਰਾ ਪੁਤਲਾ ਸਾੜਿਆ ਏ ਮਸੀਹ ਕੌਮ ਨੇ ਮੈਂ ਨਾ ਯੋਧਿਆ ਸੂਰਬੀਰਾਂ ਨੂੰ ਇੱਕ ਗੱਲ ਕਹਿਣਾ ਕਿ ਆਪਣੇ ਆਪ ਨੂੰ ਅਸੀਂ ਮਜ਼ਬੂਤ ਕਰੀਏ ਇਹਨਾਂ ਦਾ ਮੂੰਹ ਆਉਣ ਵਾਲੇ 5 ਸਾਲਾਂ 'ਚ ਹੋਰ ਬੰਦ ਹੋ ਜਾਣਾ ਆਪਾਂ ਭਾਨਿਆ ਤੇਰਾ ਪੁਤਲਾ ਸਾੜ ਕੇ ਦਿਲ ਨੂੰ ਤਸੱਲੀ ਨਹੀਂ ਮਹਿਸੂਸ ਕਰਦੇ ਪਰ ਤੇਰੇ ਆਉਣ ਵਾਲੇ ਜਣਾ ਦੇ ਵਿੱਚ ਤੂੰ ਬੰਦਾ ਨਾ ਬਣਿਆ ਤੇ ਤੈਨੂੰ ਸਰਿਆਂ ਮਾਰ ਘਲਾਵਾਂਗੇ ਮੈਂ ਮੁਸੀਕ ਕੌਮ ਨੂੰ ਕਹਿਣਾ ਕਿ ਜਿੰਨੇ ਮਰੇ ਭਰਾ ਇੱਥੇ ਆਏ ਨੇ ਸੋ ਇਹਨਾਂ ਨੂੰ ਬੇਨਤੀ ਆ ਕਿਸ ਭਾਨੇ ਨੂੰ ਲੱਖ ਲੱਖ ਦੀ ਲੰਤ ਪਾਓ ਕਿਉਂਕਿ ਇਹਦਾ ਮਾਪਿਓ ਦੇ ਜਨਮ ਦਿਨ ਤੇ ਖੁਸ਼ੀਆਂ ਮਨਾਉਂਦਾ ਹੋਊਗਾ ਪਰ ਇਹਦੇ ਮਾਪਿਓ ਨੂੰ ਅੱਜ ਪਤਾ ਲੱਗੇ ਵੀ ਅਸੀਂ ਪੁੱਤ ਨਹੀਂ ਜੰਮਿਆ ਇੱਕ ਕੁੱਤਾ ਜੰਮਿਆ ਜਿਹੜਾ ਕੁੱਤਾ ਇਹਦਾ ਕੁੱਤੇ ਦੇ ਕੁੱਤੇ ਦੇ ਗਾਲ ਚ ਪਰਨਾ ਪਾ ਕੇ ਨੂੰ ਘਮਾਉਣਾ ਸੋ ਮੇਰੀ ਬੇਨਤੀ ਆ ਵੀਰੋ ਇਹ ਭਾਨੇ ਨੂੰ ਇੱਕ ਗੱਲ ਫੇਰ ਮੈਂ ਕਹਦੇ ਆ ਕਿ ਭਾਨਿਆਂ ਮੁਸੀਕ ਕੌਮ ਤੈਨੂੰ ਲਾਂਧਾ ਪਾ ਰਹੀ ਆ ਲੱਖ ਲੱਖ ਦੀਆਂ ਲਾਂਧਾ ਪਾਉਂਦੀ ਆ ਸੋ ਪ੍ਰਧਾਨ ਜੀ ਤੁਸੀਂ ਵੀ ਇਸ ਭਾਨੇ ਨੂੰ ਕੁੱਤੇ ਨੂੰ ਚੰਗੀ ਦਾ ਨੱਥ ਪਾ ਦਿਓ ਹallelujah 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 ਅਗਰ ਦੂਸਰਾ ਮੰਟਰੀ ਜਿੰਦਾਬਾਦ ਜਿੰਦਾਬਾਦ ਸ੍ਰੀ ਜਿੰਦਾਬਾਦ ਸਾਰੇ ਹੀ ਭੈਣ ਭਰਾਵਾਂ ਨੂੰ ਜੈ ਜੀ ਦੀ ਮੈਂ ਦੱਸਣਾ ਚਾਹੁੰਦਾ ਹਾਂ ਇਸ ਕੁੱਤੇ ਇਨਸਾਨ ਨੂੰ ਭਾਨੇ ਸੁੱਭੂ ਨੂੰ ਅਪਾ ਮੈਂ ਤਾਂ ਸਤੂਰ ਖਾਨਾ ਭਾਨੇ ਕੁੱਤੇ ਨੂੰ ਇਹ ਗੱਲ ਕਹਿਣਾ ਚਾਹਾਂ ਜਿਦੇ ਬਾਰੇ ਤੂੰ ਇਹਦਾ ਪੁੱਤਰੇ ਸਾਰ ਕੇ ਗਿਆ ਏ ਉਹ ਵਰਲਡ ਦੇ ਫੇਮਸ ਉਹ ਤੂੰ ਕੁੱਤਿਆ ਲੋਕਾਂ ਕੋ ਕਮਿਸ਼ਨਾਂ ਲੈ ਕੇ ਆਪਣੀ ਫੇਮਸ ਭਾਲਦਾ ਹਾਂ ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ ਇਹ ਨਸੀਬ ਭਾਈ ਚੜਾ ਤੇਰੇ ਕੋ ਦੱਬਣ ਵਾਲਾ ਨਹੀਂ ਹੈਗਾ ਮਸੀਕ ਕੌਮ ਤਾਂ ਦੇ ਗੂਠ ਦੇ ਕੇ ਤੇ ਸਾਲ ਹੋਵੇਗੀ ਜਿੱਦਾਂ ਤੁਸੀਂ ਵੇਖਿਆ ਪਿਛਲੇ ਦਿਨਾਂ ਦੇ ਚਨਾ ਕੰਬੀਆ ਬਿਸੀ ਕੌਮ ਲੱਡ ਗਈ ਆ ਇਹ ਹਮੇਸ਼ਾ ਉੱਚੇ ਹੋ ਕੇ ਰਹੀ ਆ ਮੈਂ ਦੱਸਣਾ ਚਾਹੁੰਦਾ ਇੱਕ ਅਫਦਾਰੀ ਜਿਹਾ ਬਾਂਦਰ ਗਿਆ ਜਿਹਨੂੰ ਮਨਹਾਸ਼ ਕਹਿੰਦੇ ਨੇ ਉਹਨਾ ਘਰ ਦਾ ਨਾਂ ਕੋਲ ਘਰੋਂ ਕੋ ਟੀਵੀ ਤਾਂ ਮਿਲਦੀ ਤਨੂੰ ਕਰੋ ਰੋਟੀ ਨਹੀਂ ਮਿਲਦੀ ਉਹ ਤਰ ਤਰ ਤੱਕੇ ਖਾ ਕੇ ਰੋਟੀਆਂ ਖਾਂਦਾ ਉਹ ਕੁੱਤੇ ਨੂੰ ਵੀ ਦੱਸਣਾ ਚਾਹੁੰਦੇ ਆ ਬੰਦਾ ਹੋਇਆ ਸ਼ਰੂ ਤੇਰਾ ਹੁਣ ਮਿਟਾ ਨਹੀਂ ਹੈਗਾ ਤੇਰਾ ਹਰ ਜਿਲ੍ਹੇ ਦੇ ਵਿੱਚ ਪਰਚਾ ਕਰਾ ਕੇ ਸਾਲ ਲਵਾਗੇ ਤੈਨੂੰ ਸਵਾਗਾ ਤੇ ਸੁਧ ਕੇ ਸਾਲ ਲਵਾਗੇ ਇਹਨੂੰ ਭਲੇ ਹਾਲ ਹallelujah ਸੋ ਮੈਂ ਭਾਨੇ ਸਿੱਧੂ ਨੂੰ ਇੱਕ ਗੱਲ ਬੋਲ ਦੇਣਾ ਚਾਹੁੰਦਾ ਕਿ ਅੱਜ ਕ੍ਰਿਸਚੀਅਨਿਟੀ ਸਾਰੀ ਜਿਹੜੀ ਆ ਇੱਕ ਮੋਟ ਹੋ ਚੁੱਕੀ ਆ ਕਿ ਤੇਰੇ ਗਲ ਵਿੱਚ ਵੱਡਾ ਪਾ ਕੇ ਕੁੱਤੇ ਦੀ ਤਰ੍ਹਾਂ ਤੈਨੂੰ ਘਸੀਟ ਕੇ ਰੋਡ ਉੱਤੇ ਲੈ ਕੇ ਆਵਾਂਗੇ ਇਹ ਕ੍ਰਿਸਚੀਅਨਟੀ ਉਹ ਕ੍ਰਿਸਚੀਅਨਟੀ ਆ ਜਿਹੜੀ ਵਰਲਡ ਉੱਤੇ ਰਾਜ ਕਰ ਰਹੀ ਆ ਤੇ ਤੈਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੇਰੀ ਹਿੰਮਤ ਅੱਜ ਜ਼ੀਰੋ ਕਰਕੇ ਇੱਥੇ ਤੇਰੇ ਪੁੱਤਾਂ ਸਾੜ ਕੇ ਜੇ ਤੈਨੂੰ ਦੱਸਾਂਗੇ ਵੀ ਤੇਰੇ ਬੱਲੇ ਕੱਖ ਨਹੀਂ ਆ ਹਰ ਵਾਰ ਕ੍ਰਿਸਮਸ ਦੇ ਟਾਈਮ ਦੇ ਉੱਤੇ ਕ੍ਰਿਸਚੀਅਨਟੀ ਨੂੰ ਟਾਰਗੇਟ ਕੀਤਾ ਜਾਂਦਾ ਆ ਇਸ ਵਾਰ ਵੀ ਇਹ 크리스마ਸ ਦਾ ਮਾਹੌਲ ਸੀ ਉਸ ਨੂੰ ਖਰਾਬ ਕਰਨ ਦੇ ਲਈ ਔਰ ਜਿਹੜਾ ਕਰੂਸਰ ਅੰਮ੍ਰਿਤਸਰ ਦੇ ਵਿੱਚ ਹੋਇਆ ਉਹਦਾ ਮਾਹੌਲ ਖਰਾਬ ਕਰਨ ਦੇ ਲਈ ਇਹ ਸਾਰੀਆਂ ਪਲੈਨਿੰਗਾਂ ਕੀਤੀਆਂ ਗਈਆਂ ਨੇ ਕਰੂਸਰ ਦੇ ਵਿਰੁੱਧ ਅੰਗਰੂਨਾ ਮਿਨਿਸਟਰੀ ਦੇ ਵਿਰੁੱਧ 크ਰਿਸਚੀਅਨਟੀ ਦੇ ਵਿਰੁੱਧ ਇਹ ਪਲੈਨਿੰਗਾਂ ਕੀਤੀਆਂ ਗਈਆਂ ਨੇ ਪਰ ਇਹ ਤੁਹਾਡੀਆਂ ਪਲੈਨਿੰਗਾਂ ਜਿਹੜੀਆਂ ਨੇ ਇਹ ਸਾਰੀਆਂ ਜ਼ੀਰੋ ਕਰਕੇ ਦੱਸਾਂਗੇ ਕਿਉਂਕਿ ਸਾਡੇ ਨਾਲ ਪੂਰਾ ਯੂਥ ਜੁੜਿਆ ਆ ਪੂਰੀ 크ਰਿਸਚੀਅਨਟੀ ਜੁੜੀ ਹੋਈ ਆ ਦੇਸ਼ ਵਿਦੇਸ਼ ਜੁੜੇ ਹੋਏ ਨੇ ਔਰ ਇਹਦੇ ਨਾਲ ਹੋਰ ਵੀ ਜੰਨੀਆਂ ਖੁੱਤ ਵਿੱਚ ਏਜੰਸੀਆਂ ਕੰਮ ਕਰ ਰਹੀਆਂ ਨੇ ਕਿ ਜਥੇਬੰਦੀਆਂ ਕੰਮ ਕਰ ਰਹੀਆਂ ਨੇ ਅਸੀਂ ਯਸੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਸਾਰਿਆਂ ਨੂੰ ਜ਼ੀਰੋ ਕਰਾਂਗੇ ਔਰ ਇਹ ਨੰਦੇਸ਼ ਸਿਰਾਂ ਚੋਂ ਹੋਰ ਸ਼ਿੱਧਰ ਫੇਰਾਂਗੇ ਜਿਹੜਾ ਕਦੇ ਵੀ ਇਹਨਾਂ ਨੇ ਨਾ ਫੇਰਿਆ ਹੋਵੇ ਹallelujah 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 ਨਾਸੂਦੂ ਮੁਰਦਾਬਾ ਨਾਸੂਦੂ ਮੁਰਦਾਬਾ ਨਾਸੂਦੂ ਮੁਰਦਾਬਾ ਜਿਨੇ ਕ੍ਰਿਸਚਨ ਕੌਮ ਦੀਆਂ ਆਂਦਰਾ ਨੂੰ ਗਲੁੰਦ ਰਿਆ ਹੈ ਉਹਦੇ ਵਾਸਤੇ ਅੱਜ ਉਹਦਾ ਪਿੱਛੇ ਆਪਾ ਕਰਨ ਵਾਸਤੇ ਅੰਤਰਨੁਲਾ ਮਿਨਿਸਟਰੀ ਗਰਦਾਸਪੁਰ ਇੱਥੇ ਪੂਰੀ ਮਸੀਹ ਕੌਮ ਉਹਦਾ ਸੱਪਾ ਕਰ ਰਹੀ ਹੈ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਨੇ ਆਂ ਕਿ ਉਹਨਾਂ ਦੇ ਉੱਤੇ ਨੱਥ ਪਾਈ ਜਾਏ ਜਾਂ ਉਹਨਾਂ ਨੂੰ ਫੜ ਕੇ ਸਲਾਖਾਂ ਅੰਦਰ ਕੀਤਾ ਜਾਏ ਨਹੀਂ ਤੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਇਹਨਾਂ ਦੇ ਮੂੰਹ ਬੰਦ ਕੀਤੇ ਜਾਣ ਕਿਉਂਕਿ ਜਿਹੜਾ ਇਹ ਦਸੰਬਰ ਮਹੀਨਾ ਹੈ ਇਹ ਮਸੀਹ ਕੌਮ ਦਾ ਪਵਿੱਤਰ ਮਹੀਨਾ ਹੈ ਇਹ ਜਾਣ ਪੁੱਝ ਕੇ ਇੱਕ ਕ੍ਰਿਸਚੀਅਨ ਕੌਮ ਨੂੰ ਪਰੇਸ਼ਾਨ ਕਰਦੇ ਆ ਸੋ ਇਹਨਾਂ ਉੱਤੇ ਮਤਮਤ ਨੱਥ ਪਾਈ ਜਾਏ ਸਾਰਾ ਜਗ ਚੈਂਸ तुरू जा चूरो तू हो ਹਰੋਂ ਦੇ ਤੂੰ ਕੱਲਾ ਕੱਲੇ ਨਾ ਬਰਾਬਰ ਦਾ ਖਲੋਹ ਸਾਡੇ ਨਾਲ ਆਪਾਂ ਨਾ ਸਿੱਧੂ ਬਰਾਬਰ ਦਾ ਕਹਿ ਕੇ ਗੱਲ ਕਰ ਤੇਰੇ ਨਾਲ ਆਪਾਂ ਗੱਲ ਕਰਾਂਗੇ ਇਹ ਅਹੀਂ ਨਸੀਬਾ ਇਚਾਰਾ ਵਾਲਾ ਅਈ ਉਹ ਪਰਮੇਸ਼ਰ ਦੇ ਖਰੀਦੇ ਹੋਏ ਆ ਜਿਹਨੂੰ ਤੇਰੇ ਕੋਲ ਮਾਲਿਚ ਨਹੀਂ ਕੀਤਾ ਸਾਡੇ ਉੱਤੇ ਤੇਰਾ ਸੁਭਾਨਪੁਰ ਹਾਂ ਵੀ ਹਾਂ ਮੈਂ ਸਾਰਿਆਂ ਨੂੰ ਜਾਣਤੀ ਕਰਨਾ ਨੇ ਭਰਾਵਾਂ ਨੂੰ ਵਰਤਾਨਾਂ ਨੂੰ ਸਾਡੀਆਂ ਭੈਣਾਂ ਨੂੰ ਮੈਂ ਰੋਹਿਤ ਢੜੀਵਾਲ ਜ਼ਿਲ੍ਹਾ ਗੁਰਦਾਸਪੁਰ ਯੂਥ ਵਰਤਾਨ ਗਲੋਬਲ ਕ੍ਰਿਸ਼ਨਾ ਐਕਸ਼ਨ ਮੈਂਟਿਸ ਮੈਂ ਤੁਹਾਨੂੰ ਦੱਸਣਾ ਜੋ ਨਾ ਜਿਹੜਾ ਭਾਨਾ ਸਿੱਧੂ ਆ ਇਹਦਾ ਭਾਨਾ ਭੰਜਣਾ ਬੜੀ ਜਲਦੀ ਬਣਾ ਤਾਂ ਬਣਾ 31 ਦੇ ਖਿਲਾਫ ਹੋ ਰਿਹਾ ਇਹ ਫੇਮ ਭਲੰਡਿਆ ਨੂੰ ਤਾਂ ਫੇਮ ਨਹੀਂ ਮਿਲਣਾ ਇਹਨੂੰ 1% ਫੇਮ ਨਹੀਂ ਮਿਲਣਾ ਇਹ ਜੋ ਜੋਨ ਕਹਿ ਰਿਹਾ ਨਾ ਕਿ ਨਾ ਧਰਮ ਪਰिवर्तन ਸਰਕਾਰਾਂ ਤੁਹਾਡੀਆਂ ਪ੍ਰਸ਼ਾਸਨ ਤੁਹਾਡੇ ਬੰਦੇ ਤੁਹਾਡੇ ਵੀ ਅੱਜ ਤੱਕ ਇੱਕ ਵੀ ਧਰਮ ਪਰिवर्तन ਦਾ ਕੇਸ ਆਬਜ ਨਹੀਂ ਕਰ ਪਾਏ ਉਹ ਤੁਹਾਨੂੰ ਲਾੜਗਣਾ ਮਰ ਜਾਣਾ ਚਾਹੀਦਾ ਵਾ ਇਹੋ ਜਿਹਾ ਫੇਮ ਭਲੰਡਿਆ ਤੂੰ ਕਿਛਣਾ ਕੋ ਤੁਹਾਨੂੰ 1% ਫੇਮ ਨਹੀਂ ਜੇ ਮਿਲਣਾ ਤੇਰੇ ਤੇ ਪਰਚਾ ਕਰਾਉਣਾ ਹੀ ਹੋ ਹਰ ਜ਼ਿਲ੍ਹੇ ਤੋਂ ਕਰਾਉਣਾ ਹੀ ਹੋ ਜੇ ਤੂੰ ਸੋਚਣ ਨਿਆ ਵਾ ਕਿ ਗ੍ਰਿਸਟਰ ਨੂੰ ਇੱਦਾਂ ਦਬਾਲੂਗਾ ਇਕ ਆਪਣੇ ਖਿਆਲ ਜੋ ਵਹਿਮਿਓ ਉਹ ਬਨਾਸਰੂ ਮੈਂ ਕਹਿੰਦਾ ਨਾ ਤੇਰੀ ਕਲੀਨ ਸ਼ੈਪ ਕਰਕੇ ਤੈਨੂੰ ਬੰਦਰ ਦੇ ਬੱਚੇ ਸਾਰਿਆਂ ਨੂੰ ਜੇਮਸ ਜੀ ਹਲੇ ਨੂਜਾ ਹਲੇ ਜੁਟਾਬਾ